ਤੇ ਦਾਤੀ ਤਕਰੀਬਨ ਹੁਣ ਗਵਾਲੀਅਰ ਤੱਕ ਚਲੀ ਗਈ ਹੈ, ਇਧਰ ਤਾਮਿਲਨਾਡੂ ਤੱਕ ਚਲੀ ਗਈ ਹੈ, ਤੇ ਆਮ ਜ਼ਿਆਦਾਤਰ ਅੰਮ੍ਰਿਤਸਰ ਦੇ ਵੱਲ ਸਾਡੀ ਡਿਮਾਂਡ ਕਾਫੀ ਹੈਗੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅੰਮ੍ਰਿਤਸਰ, ਰਾਜਸਥਾਨ, ਹਰਿਆਣਾ, ਯੂਪੀ, ਬਿਹਾਰ ਦੇ ਵਿੱਚ ਡਿਮਾਂਡ ਤਾਂ ਬਹੁਤ।
ਠੀਕ ਹੈ ਜੀ।
ਦਾਤੀ ਆਪਣੇ ਕੋਲ ਹੁਣ ਹੋਰ ਬਣਦੀ ਹੈ।
ਹਾਂਜੀ।
ਇਹ ਦਾਤੀ ਦਾ ਡੇਢ ਸੌ ਰੁਪਏ ਰੇਟ ਹੈ।
ਠੀਕ ਹੈ ਜੀ।
ਇਹ ਮੋਟੇ ਬਲੇਡ ਵਾਲੀ ਆਉਂਦੀ ਹੈ, ਇਹਦੇ ਨਾਲ ਤੁਸੀਂ ਚਾਹੇ ਹਰਾ ਬਾਂਸ ਵੀ ਵੱਢ ਸਕਦੇ ਹੋ।
ਠੀਕ ਹੈ ਜੀ।
ਹਾਂਜੀ, ਮੱਕੀ ਵੱਢੋ, ਬਾਜਰਾ ਵੱਢੋ, ਗੋਭੀ ਵੱਢੋ।
ਵੀ ਬਲੇਡ ਦਾ ਵੀ ਇੰਨੇ ਵਧੀਆ ਕੁਆਲਿਟੀ ਦੇ।
ਹਾਂ, ਬਲੇਡ ਮਜ਼ਬੂਤ ਹੈ ਇਹਦਾ, ਉਹ ਟੁੱਟਦਾ ਨਹੀਂ, ਨਾ ਮੁੜਦਾ ਕਿਸੇ ਪਾਸੇ, ਨਾ ਇਹਦੇ ਦੰਦੇ ਖਰਾਬ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦਾ ਤਕਰੀਬਨ ਕੀਮਤ ਹੁਣ ਡੇਢ ਸੌ ਰੁਪਏ ਰੱਖੀ ਹੈ।
ਜੀ। ਠੀਕ ਹੈ ਜੀ।
ਇਹਦੇ ਨਾਲ ਦੀਆਂ ਦਾਤੀਆਂ ਕਾਫੀ ਕਨੇਡਾ ਵੀ ਚਲੀਆਂ ਗਈਆਂ, ਉਧਰੋਂ ਬੇਰੀਆਂ ਛਾਂਗਣ ਵਾਸਤੇ ਲੋਕ ਲੈ ਕੇ ਜਾਂਦੇ।
ਠੀਕ ਹੈ, ਠੀਕ ਹੈ। ਮਤਲਬ ਫੋਰਨ ਜਾਂਦੀਆਂ ਜੀ।
ਹਾਂਜੀ ਹਾਂ,
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ SHONKI BATHINDE ALA ਤੇ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਮੁਖਤਿਆਰ ਸਿੰਘ ਦੀ ਵਰਕਸ਼ਾਪ ਹੈਗੀ ਤੇ ਆਪਾਂ ਉੱਥੇ ਪਹੁੰਚਾਂਗੇ। ਇਹਨਾਂ ਦੇ ਵੀਰਾਂ ਦੇ ਨਾ ਕਹੀਆਂ, ਦਾਤੀਆਂ ਤੇ ਖੁਰਪੇ ਖਰਪੇ ਬਹੁਤ ਮਸ਼ਹੂਰ ਹੈਗੇ ਤੇ ਬਹੁਤ ਟਾਈਮ ਤੋਂ ਬਾਈ ਹੋਰੀ ਬਣਾਉਂਦੇ ਹੈਗੇ। ਇੱਕ ਵਾਰ ਤੁਹਾਨੂੰ ਆਪਾਂ ਲੋਕੇਸ਼ਨ ਦੱਸ ਦਈਏ, ਭਾਈ ਰੂਪਾ ਅੱਡਾ ਤੋਂ ਲੈ ਕੇ, ਠੀਕ ਹੈ ਵੀਰੇ, ਇੱਧਰ ਸੜਕ ਜਾਂਦੀ ਹੈ ਛੰਨਾ ਨੂੰ, ਇਹ ਇਸ ਰੋਡ ਤੇ ਬਾਈ ਹੋਰਾਂ ਦੀ ਸ਼ਾਪ ਰਹਿ ਜਾਂਦੀ ਹੈਗੀ। ਆਇਓ ਦੋਸਤੋ, ਬਾਈ ਹੋਰਾਂ ਤੁਹਾਡੀ ਗੱਲਬਾਤ ਕਰਾਉਂਦੇ ਹੈਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਕੀ ਨਾਂ ਤੇ ਆਪਣਾ?
ਮੇਰਾ ਨਾਮ ਹੈ ਜੀ ਚਰਨਜੀਤ ਸਿੰਘ ਤੇ ਵਰਕਸ਼ਾਪ ਸਾਡੀ ਹੈਗੀ ਹੈ ਮਿਸਤਰੀ ਮੁਖਤਿਆਰ ਸਿੰਘ ਸਨ ਮਿਸਤਰੀ ਭਾਈ ਸਿੰਘ ਭਾਈ ਰੂਪਾ, ਛੰਨਾ ਰੋਡ ਤੇ ਸਾਡੀ ਵਰਕਸ਼ਾਪ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਤੇ ਬਾਈ ਕਿੰਨਾ ਕੁ ਸਮਾਂ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ?
ਸਮਾਂ ਤੇ ਜੀ ਹੋ ਗਏ ਸੱਤਰ ਪਝੱਤਰ ਸਾਲ। ਪਹਿਲਾਂ ਅਸੀਂ ਤਕਰੀਬਨ ਉੱਨੀ ਸੌ ਪੰਜਾਹ ਬਵੰਜਾ ਦੇ ਵਿੱਚ ਗੁੰਮਟੀ ਕੰਮ ਕਰਿਆ ਸੀਗਾ ਸੇਪੀ ਦਾ ਸਾਡੇ ਬਜ਼ੁਰਗਾਂ ਨੇ।
ਠੀਕ। ਠੀਕ ਹੈ ਜੀ।
ਉਸ ਤੋਂ ਬਾਅਦ ਉਹਨਾਂ ਨੇ ਦਾਤੀ ਬਣਾਉਣੀ ਸ਼ੁਰੂ ਕਰੀ ਘੱਟ ਬਾਹਠ ਦੇ ਵਿੱਚ ਦਾਤੀ ਬਣਾਉਣੀ ਸ਼ੁਰੂ ਕਰੀ।
ਹਾਂਜੀ। ਠੀਕ ਹੈ ਜੀ।
ਪਹਿਲਾਂ ਉੱਥੇ ਵਰਕਸ਼ਾਪ ਸੀਗੀ ਤੇ ਇੱਥੇ ਤਕਰੀਬਨ ਅਸੀਂ ਉੱਨੀ ਸੌ ਅਠਾਸੀ ਤੋਂ ਲੈ ਕੇ ਭਾਈ ਰੂਪੇ ਇੱਥੇ ਦਾਤੀ ਦਾ ਕੰਮ ਕਰ ਰਹੇ ਹਾਂ।
ਠੀਕ। ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਬਜ਼ੁਰਗ ਗੱਡੇ ਬਣਾਉਂਦੇ ਹੁੰਦੇ ਸੀਗੇ, ਫਿਰ ਉਸ ਤੋਂ ਬਾਅਦ ਸਾਡੇ ਇੱਥੇ ਚੱਲੀਆਂ ਕੱਲੇ ਬਲਦ ਵਾਲੀਆਂ ਗੱਡੀਆਂ, ਉਹ ਵੀ ਸਾਡੇ ਬਜ਼ੁਰਗਾਂ ਨੇ ਬਣਾਈਆਂ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਫਿਰ ਦਾਤੀ ਦਾ, ਕਹੀ ਦਾ, ਹੋਰ ਖੇਤੀਬਾੜੀ ਦੇ ਸੰਦ ਤਕਰੀਬਨ ਸਾਰੇ ਜੋ ਵੀ ਡਿਮਾਂਡ ਆਉਂਦੀ ਹੈ ਬਣਾਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਨਹੀਂ, ਦਾਤੀਆਂ ਤਾਂ ਮੰਨ ਲਓ ਆਪਣੀਆਂ ਜਿਵੇਂ ਵੀ ਕਹਿ ਦਿੰਦੇ ਹਨ ਵੀ ਗਾਣੇ ਲੀਕ ਹੋ ਜਾਂਦੇ ਆ, ਉਵੇਂ ਦਾਤੀਆਂ ਵੀ ਆਪਣੀਆਂ ਹੋ ਗਈਆਂ ਜੀ, ਕਾਪੀ ਕਰੀਆਂ ਗਈਆਂ ਜੀ।
ਹਾਂਜੀ ਹਾਂਜੀ, ਦਾਤੀ ਦਾ ਇਹ ਜੀ ਹੁਣ ਸਾਡੀ ਅਸੀਂ ਜਿੰਨੀ ਬਣਾਉਂਦੇ ਆ, ਜੇ ਮੰਨ ਲਓ ਅਸੀਂ ਸਾਲ ਦੇ ਵਿੱਚ ਪੰਜਾਹ ਹਜ਼ਾਰ ਦਾਤੀ ਬਣਾਉਂਦੇ ਆ, ਤਾਂ ਘੱਟ ਤੋਂ ਘੱਟ ਦੋ ਢਾਈ ਲੱਖ ਦਾਤੀ ਇਹਦੀ ਡੁਪਲੀਕੇਟ ਬਣਦੀ ਹੈ।
ਹਾਂਜੀ। ਠੀਕ ਹੈ ਜੀ। ਡੁਪਲੀਕੇਟ ਬਣਾਈ ਜਾਂਦੀ।
ਹਾਂਜੀ, ਉਹ ਅਹਿਮਦਗੜ੍ਹ ਮੰਡੀ ਵਾਲੇ ਮਤਲਬ ਸਾਡੀ ਨਕਲ ਮਾਰ ਕੇ ਬਣਾਈ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਬਸ ਉਹ ਕੱਲਾ ਭਾਈ ਰੂਪਾ ਲਿਖ ਦਿੰਦੇ ਆ, ਮਿਸਤਰੀ ਦਾ ਨਾਂ ਤਾਂ ਲਿਖ ਨਹੀਂ ਸਕਦੇ।
ਹਾਂਜੀ ਹਾਂਜੀ।
ਉਹ ਜਿਹਨੇ ਨਹੀਂ ਵੇਖੀ ਵੀ ਉਹ ਨਾਂ ਸੁਣਿਆ ਕੱਲਾ ਭਾਈ ਰੂਪੇ ਦਾ, ਉਹ ਲੈ ਲੈਂਦਾ।
ਹਾਂਜੀ।
ਜਿਹਨੇ ਦੇਖੀ ਅਸਲ ਦੇ ਵਿੱਚ ਚੀਜ਼ ਤੇ ਉਹ ਪਰਖ ਕੇ ਉਹ ਨਹੀਂ ਲੈਂਦਾ।
ਉਹ ਲੈ ਲੈਂਦੇ। ਹਾਂਜੀ। ਹਾਂਜੀ ਹਾਂਜੀ।
ਹਾਂਜੀ,
ਇਹ ਤਾਂ ਹੈ।
ਤੇ ਬਾਈ ਕਿਹੜੀ ਕਿਹੜੀ ਸਮਾਨ ਆਪਣੇ ਕੋਲ ਆਈਟਮ ਤਿਆਰ ਮਿਲ ਜਾਂਦੀ ਹੈ ਜੀ?
ਸਮਾਨ ਆਪਣੇ ਕੋਲ ਕਹੀਆਂ, ਕਸੀਏ, ਖੁਰਪੇ।
ਹਾਂਜੀ, ਠੀਕ ਠੀਕ ਹੈ ਜੀ।
ਪਹਿਲਾਂ ਇਕੱਲੇ ਲੋਹੇ ਦੇ ਬਣਦੇ ਸੀਗੇ, ਕਹੀਆਂ ਹੁਣ ਬਣਦੀਆਂ ਜੀ ਪੱਕੇ ਲੋਹੇ ਦੀਆਂ ਬਣਦੀਆਂ, ਛੁਰੀ ਲਾ ਕੇ ਵੀ ਬਣਦੀਆਂ, ਸਟੀਲ ਦੀਆਂ ਕੱਲੀ ਸਟੀਲ ਦੀਆਂ ਵੀ ਬਣਦੀਆਂ, ਸਟੀਲ ਦੀਆਂ ਛੁਰੀ ਲਾ ਕੇ ਵੀ ਬਣਦੀਆਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਰੇਟ ਕੀ ਰਹਿ ਜਾਂਦਾ ਜੀ ਇਹਨਾਂ ਦਾ?
ਰੇਟ ਹੁਣ ਦਾਤੀ ਦਾ ਰੇਟ ਇਸ ਟਾਈਮ ਜਦੋਂ ਅਸੀਂ ਸ਼ੁਰੂ ਕਰਿਆ ਜੀ, ਉਦੋਂ ਤਾਂ ਸੀਗਾ ਸੱਤ ਰੁਪਏ ਸਾਰਾ, ਤੇ ਇਸ ਟਾਈਮ ਦਾਤੀ ਦਾ ਰੇਟ ਹੈਗਾ ਜੀ ਅੱਸੀ ਰੁਪਏ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਜਿਹੜਾ ਕਹੀ ਦਾ ਰੇਟ ਹੈ, ਕਹੀ ਪੱਕੇ ਲੋਹੇ ਦੀ ਬਣਾਉਂਦੇ ਆ, ਛੁਰੀ ਵਾਲੀ ਬਣਾਉਂਦੇ ਆ, ਜਾਂ ਆਲੂ ਵਾਲੀਆਂ ਆਪਾਂ ਤੀਰਾਂ ਵਾਲੀਆਂ ਕਹੀਆਂ ਕਹਿ ਦਿੰਦੇ ਆ, ਉਹ ਵੀ ਬਣਾਉਂਦੇ ਆ।
ਹਾਂ ਹਾਂਜੀ ਹਾਂਜੀ,
ਉਹ ਹੈਗੀ ਆ ਸਾਢੇ ਛੇ ਸੌ ਰੁਪਏ ਦੀ ਤੀਰਾਂ ਵਾਲੀ ਕਹੀ ਬਣਦੀ ਹੈ।
ਠੀਕ ਹੈ ਜੀ।
ਤੇ ਕਹੀ ਬਣ ਦੂਜੀ ਬਣਦੀ ਹੈ ਚੌਰਸ, ਉਹ ਹੈਗੀ ਆ।
ਮਤਲਬ ਜੇ ਕੁਆਲਿਟੀ ਵਧੀਆ ਹੈ, ਰੇਟ ਦਾ ਕੋਈ ਐ ਨਹੀਂ ਹੈਗਾ।
ਹਾਂਜੀ ਹਾਂਜੀ, ਕੁਆਲਿਟੀ ਤਾਂ ਇਹ ਹੈ ਜੀ, ਅਸੀਂ ਅਗਲੇ ਨੂੰ ਗਰੰਟੀ ਦਿੰਦੇ ਹਾਂ।
ਹਾਂਜੀ ਹਾਂਜੀ, ਵੀ ਹਾਂਜੀ, ਰੇਟ ਵੀ ਨਹੀਂ ਵੱਧ ਹੈ ਕੁਆਲਿਟੀ ਦੇ ਹਿਸਾਬ ਨਾਲ।
ਹਾਂ, ਮਤਲਬ ਮਿਹਨਤ ਜਿੰਨੀ ਕਰਦੇ ਹਾਂ ਅਸੀਂ ਤੇ ਉਹਦੇ ਹਿਸਾਬ ਨਾਲ ਅਗਲੇ ਬੰਦੇ ਨੂੰ ਅਸੀਂ ਇਹ ਗਰੰਟੀ ਦਿੰਦੇ ਹਾਂ।
ਹਾਂਜੀ ਹਾਂਜੀ,
ਕੋਈ ਵੀ ਸੰਦ ਅਸੀਂ ਦਿੰਦੇ ਹਾਂ, ਜਿਵੇਂ ਦਾਤੀ ਹੈ, ਦਾਤੀ ਦੀ ਮੁੱਠੇ ਕੋਲੋਂ ਘੰਡੀ ਆਮ ਟੁੱਟਦੀ ਹੈ, ਜਿਹੜੀ ਬਜ਼ਾਰੂ ਦਾਤੀ ਹੈ ਨਾ, ਉਹਦੀ ਘੰਡੀ ਟੁੱਟ ਜਾਂਦੀ ਹੈ।
ਠੀਕ ਹੈ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਉਹਦੀ ਵੀ ਟੁੱਟਣ ਦੀ ਗਰੰਟੀ ਦਿੰਦੇ ਹਾਂ ਅਸੀਂ ਵੀ ਜੇ ਕੋਈ ਲੈ ਕੇ ਜਾਂਦਾ ਘੰਡੀ ਟੁੱਟ ਜਾਂਦੀ ਹੈ ਤਾਂ ਦਾਤੀ ਅਸੀਂ ਬਦਲ ਕੇ ਦਿੰਦੇ ਹਾਂ।
ਹਾਂਜੀ, ਠੀਕ ਹੈ ਜੀ।
ਤੇ ਜੇ ਮਤਲਬ ਬਲੇਡ ਜਿੱਥੇ ਪਾਉਣੇ ਆ ਅਸੀਂ ਫਰੇਮ ਦੇ ਵਿੱਚ, ਉਹਦੇ ਵਿੱਚ ਅਸੀਂ ਰਿਵਟ ਕੋਈ ਨਹੀਂ ਲਾਉਂਦੇ, ਬਿਨਾਂ ਰਿਵਟਾਂ ਤੋਂ ਪ੍ਰੈਸ ਦੇ ਨਾਲ ਖੜਾਉਂਦੇ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ
ਉਹਦੀ ਅਸੀਂ ਇਹ ਵੀ ਕਹਿ ਦਿੰਦੇ ਵੀ ਤੁਹਾਡੇ ਕੋਈ ਪਿੰਡ ਵਾਲਾ ਮਿਸਤਰੀ ਵੀ ਕੱਢ ਦੇ ਨਾ, ਮਾੜਾ ਮਿਸਤਰੀ ਵੀ ਫਰੇਮ ਨਾ ਪਾਟਣ ਦੇਵੇ, ਉਹਦੀ ਵੀ ਗਰੰਟੀ ਦਿੰਦੇ ਹਾਂ ਅਸੀਂ ਵੀ ਉਹ ਬਲੇਡ ਨਿਕਲਦਾ ਨਹੀਂ।
ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ। ਜਿਵੇਂ ਹੁਣ ਮਤਲਬ ਹੁੰਦੇ ਜੀ, ਕੋਈ ਖੱਬੂ ਹੁੰਦਾ ਜੀ, ਕੋਈ ਸੱਜੂ ਹੁੰਦਾ ਜੀ, ਉਸ ਹਿਸਾਬ ਨਾਲ ਕਿ ਆਪਣੇ ਕੋਲ ਦਾਤੀਆਂ ਦੋ ਤਰ੍ਹਾਂ ਇੱਕ ਉਹ ਵੀ ਦਿਖਾ ਦਿਓ ਜੀ ਮਾੜਾ ਜਿਹਾ ਇੱਕ ਵਾਰੀ।
ਹਾਂਜੀ ਹਾਂਜੀ, ਹਾਂ, ਉਹ ਵੀ ਦਾਤੀ ਮਿਲਦੀ ਹੈ। ਜਿਹੜਾ ਉਹ ਖੱਬੇ ਹੱਥ ਨਾਲ ਕੰਮ ਕਰਦਾ ਹੈ ਤਾਂ ਉਹ ਖੱਬੀ ਦਾਤੀ।
ਹਾਂਜੀ ਹਾਂਜੀ, ਉਹ ਵੀ ਦਿਖਾ ਦਿਓ ਮਾੜਾ ਜਿਹਾ। ਆਇਓ ਦਰਸ਼ਕੋ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਕੋਈ ਦਰਸ਼ਕ ਵੀਰ ਹੁੰਦਾ ਹਨਾ, ਕੋਈ ਸੱਜੂ ਹੁੰਦਾ, ਕੋਈ ਖੱਬੂ ਹੁੰਦਾ ਗਾ, ਦੋਨੇ ਤਰ੍ਹਾਂ ਦੇ।
ਹੁਣ ਆਹ ਚੀਜ਼ ਹੈ, ਇਹ ਤਾਂ ਸੱਜੇ ਹੱਥ ਨਾਲ ਜਿਹੜਾ ਵੱਢਣ ਵਾਲਾ ਜੀ।
ਹਾਂਜੀ ਹਾਂਜੀ, ਜਿਹੜਾ ਸੱਜੇ ਹੱਥ ਨਾਲ ਵੱਢਦਾ ਜੀ।
ਹਾਂਜੀ, ਇਹ ਉਹਦੇ ਵਾਸਤੇ ਹੈ।
ਠੀਕ ਹੈ ਜੀ। ਕੁਆਲਿਟੀ ਦੋਸਤੋ ਚੈੱਕ ਕਰ ਸਕਦੇ, ਬਹੁਤ ਵਧੀਆ ਕੁਆਲਿਟੀ ਹੈਗੀ।
ਹਾਂਜੀ, ਹੁਣ ਆ ਆ ਆ ਚੀਜ਼ ਆ ਚੀਜ਼ ਹੈ, ਇੱਥੋਂ ਘੰਡੀ ਟੁੱਟ ਜੇ ਨਾ, ਦਾਤੀ ਨਵੀਂ ਦਿੰਦੇ ਆਪਾਂ।
ਬਾਕੀ ਇਹਨਾਂ ਦਾ ਤਾਂ ਨਾਂ ਹੀ ਹੈ ਜੀ, ਬਸ ਨਾਂ ਹੀ ਬਹੁਤ ਵਿਕਦਾ ਜੀ। ਠੀਕ ਹੈ ਜੀ। ਠੀਕ ਹੈ, ਆਹ ਚੀਜ਼ ਤੋਂ ਜੀ।
ਹਾਂਜੀ, ਇਹ ਆਹ ਫਰੇਮ ਆ, ਇਹਦੇ ਵਿੱਚ ਰਿਵਟ ਕੋਈ ਨਹੀਂ ਲੱਗਿਆ ਵਾ, ਇਹ ਪ੍ਰੈਸ ਦੇ ਨਾਲ ਹੀ ਖੜਾਈ ਵੀ ਹੈ।
ਠੀਕ ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਮਤਲਬ ਬਲੇਡ ਸਾਫ਼ ਤਾਂ ਨਿਕਲ ਜੇ ਤਾਂ ਵੀ ਆਪਾਂ ਦਾਤੀ ਬਦਲ ਕੇ ਦਿੰਦੇ ਆ, ਨਵੀਂ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਮਤਲਬ ਬਲੇਡ ਐਂ ਨਿਕਲ ਆਉਂਦਾ ਤਾਂ ਦਾਤੀ ਬਦਲ ਕੇ ਦੇ ਦੋ।
ਹਾਂਜੀ ਹਾਂਜੀ, ਬਿਲਕੁਲ
ਠੀਕ ਹੈ ਜੀ। ਦੂਜੀ ਵੀ ਦਿਖਾਓ ਦਾਤੀ,
ਦਿਖਾਉਂਦੇ ਆ ਜੀ।
ਪੁੱਠੇ ਹੱਥ ਨਾਲ ਉਹ ਕਰਨ ਵਾਲੀ।
ਪੁੱਠੇ ਹੱਥ ਵਾਲੀ, ਪੁੱਠੇ ਹੱਥ ਵਾਲੀ ਹੋਣੀ ਨਹੀਂ ਤਿਆਰ ਮੈਨੂੰ ਲੱਗਦਾ। ਇੱਕ ਦਾਤੀ ਆਪਣੇ ਕੋਲ ਹੁਣ ਹੋਰ ਬਣਦੀ ਹੈ,
ਹਾਂਜੀ,
ਇਹ ਦਾਤੀ ਦਾ ਡੇਢ ਸੌ ਰੁਪਏ ਰੇਟ ਹੈ।
ਠੀਕ ਹੈ ਜੀ।
ਇਹ ਮੋਟੇ ਬਲੇਡ ਵਾਲੀ ਆਉਂਦੀ ਹੈ, ਇਹਦੇ ਨਾਲ ਤੁਸੀਂ ਚਾਹੇ ਹਰਾ ਬਾਂਸ ਵੀ ਵੱਢ ਸਕਦੇ ਹੋ।
ਠੀਕ ਹੈ ਜੀ।
ਹਾਂਜੀ, ਮੱਕੀ ਵੱਢੋ, ਬਾਜਰਾ ਵੱਢੋ, ਗੋਭੀ ਵੱਢੋ।
ਵੀ ਬਲੇਡ ਦਾ ਵੀ ਇੰਨੇ ਵਧੀਆ ਕੁਆਲਿਟੀ ਦੇ।
ਹਾਂ, ਬਲੇਡ ਮਜ਼ਬੂਤ ਹੈ ਇਹਦਾ, ਉਹ ਟੁੱਟਦਾ ਨਹੀਂ ਨਾ ਮੁੜਦਾ ਕਿਸੇ ਪਾਸੇ, ਨਾ ਇਹਦੇ ਦੰਦੇ ਖਰਾਬ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦਾ ਤਕਰੀਬਨ ਕੀਮਤ ਹੁਣ ਡੇਢ ਸੌ ਰੁਪਏ ਰੱਖੀ ਹੈ।
ਜੀ, ਠੀਕ ਹੈ।
ਇਹਦੇ ਨਾਲ ਦੀਆਂ ਦਾਤੀਆਂ ਕਾਫੀ ਉਹ ਕਨੇਡਾ ਵੀ ਚਲੀਆਂ ਗਈਆਂ, ਉਧਰੋਂ ਬੇਰੀਆਂ ਛਾਂਗਣ ਵਾਸਤੇ ਲੋਕ ਲੈ ਕੇ।
ਠੀਕ ਹੈ। ਠੀਕ ਹੈ, ਮਤਲਬ ਫੋਰਨ ਜਾਂਦੀਆਂ ਜੀ।
ਹਾਂਜੀ ਹਾਂ, ਪਰ ਇੰਨਾ ਹੈ ਵੀ ਮਤਲਬ ਉਹ ਕੀਮਤ ਉਨੀ ਨਹੀਂ ਮਿਲ ਰਹੀ ਜਿੰਨੀ ਮਿਹਨਤ ਹੈ ਇਹਦੀ।
ਠੀਕ ਹੈ। ਠੀਕ ਹੈ ਜੀ। ਹਾਂ, ਇਹ ਤਾਂ ਹੈ।
ਹਾਂ, ਜਿਵੇਂ ਹੁਣ ਅਸੀਂ ਕੰਮ ਕਰਦੇ ਹਾਂ, ਦਿਨ ਰਾਤ ਕੰਮ ਕਰਦੇ ਹਾਂ, ਉਸ ਹਿਸਾਬ ਨਾਲ ਵੀ ਸਾਡਾ ਪੱਲਾ ਪੂਰਾ ਜਿਹਾ ਮਸਲੇ ਹੁੰਦਾ, ਕਿਉਂਕਿ ਡੁਪਲੀਕੇਟ ਜ਼ਿਆਦਾ ਬਣਦੀ ਹੈ, ਰੀਜਨਲ ਚੀਜ਼ ਘੱਟ ਹੈ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਦੋਸਤੋ, ਇੱਕ ਵਾਰ ਨਾ ਮਾੜਾ ਜਿਹਾ ਚੀਜ਼ ਖਰੀਦਣ ਤੋਂ ਪਹਿਲਾਂ ਦੇਖਿਆ ਕਰੋ ਵੀ ਇਹਨਾਂ ਦਾ ਮਤਲਬ ਵੀ ਜੇ ਹੁਣ ਵੀ ਨਾਂ ਲਿਖਿਆ ਜੀ ਵਰਕਸ਼ਾਪ, ਜਿਹੜੀ ਨਾਂ ਤੇ ਵਰਕਸ਼ਾਪ ਹੈਗਾ ਉਹ ਲਿਖਿਆ ਹੁੰਦਾ ਜੀ ਇਹਨਾਂ ਦਾ।
ਉੱਤੇ ਨਾਂ ਲਿਖਿਆ ਹੈ ਮਿਸਤਰੀ ਮੁਖਤਿਆਰ ਸਿੰਘ ਭਾਈ ਰੂਪਾ।
ਹਾਂਜੀ, ਉੱਤੇ ਨਾਂ ਮੈਂ ਕੱਲਾ ਭਾਈ ਰੂਪਾ ਦੇਖ ਕੇ ਨਾ ਚੀਜ਼ ਖਰੀਦਿਆ ਕਰੋ, ਠੀਕ ਹੈ ਜੀ।
ਆ ਦਾਤੀ ਦਿਖਾਉਣਾ ਤੁਹਾਨੂੰ,
ਮਿਸਤਰੀ ਮੁਖਤਿਆਰ ਸਿੰਘ ਦੇ ਨਾਂ ਤੇ ਇਹਨਾਂ ਦੀ ਵਰਕਸ਼ਾਪ ਆ, ਉਹ ਲਿਖੀ ਹੁੰਦੀ ਜੀ।
ਆ ਦੇਖੋ, ਇਸ ਜਗ੍ਹਾ ਦੇ ਉੱਪਰ ਆ ਨਾਂ ਲਿਖਿਆ ਹੁੰਦਾ ਹੈ ਮਿਸਤਰੀ ਮੁਖਤਿਆਰ ਸਿੰਘ ਭਾਈ ਰੂਪਾ।
ਇਹ ਤਿਆਰ ਕਰੀ ਵੀ ਦਰਸ਼ਕੋ ਜਮਾ ਮਤਲਬ ਵੀ ਹਨਾ ਜੀ ਦੇਣ ਵਾਸਤੇ ਤਿਆਰ ਹੈ ਜਮਾ ਜੀ।
ਹਾਂ, ਕੰਪਲੀਟ ਹੈ ਜੀ, ਕੰਪਲੀਟ ਹੈ।
ਠੀਕ ਹੈ ਜੀ। ਇਹ ਤੇ ਹਲੇ ਇਹ ਰਹਿੰਦਾ ਹੀ ਹਲੇ ਕੰਮ ਇਹਦੇ।
ਹਾਂਜੀ ਹਾਂਜੀ, ਇਹਨਾਂ ਦਾ ਇਹਦਾ ਹੋਇਆ ਵਾ, ਇਹਦੇ ਮੋਸ ਸਟੈਂਪ ਲਾਉਣ ਵਾਲੀ ਇਕੱਲੀ।
ਠੀਕ, ਹਾਂਜੀ, ਆ ਸਟੈਂਪ ਲਾਉਣਾ ਰਹਿੰਦੀ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਫਿਰ ਕਹੀਆਂ ਜਿਹੜੀਆਂ ਕਹੀ ਆਹ ਚੀਜ਼ ਹੈ, ਆਹ ਕਹੀ ਆਪਾਂ ਤੀਰਾਂ ਵਾਲੀ ਕਹੀ ਕਹਿੰਦੇ, ਜਿਹੜੀ ਆਲੂਆਂ ਦੇ ਬੱਟਾਂ ਮਿੱਟੀ ਲਾਉਣ ਵਾਲੀ।
ਠੀਕ ਹੈ ਜੀ, ਠੀਕ।
ਹਾਂਜੀ
ਇਹ ਮਤਲਬ ਆਪਣੇ ਜਿਹੜਾ ਕੋਈ ਵੀ ਸਮਾਨ ਤਿਆਰ ਹੁੰਦਾ ਹਰੇਕ ਤੇ ਮੋਹਰ ਹੁੰਦੀ ਆਪਣੀ ਭਾਈ ਰੂਪਾ ਤੇ ਮੁਖਤਿਆਰ ਸਿੰਘ ਦੇ ਨਾਂ ਤੇ।
ਹਾਂ, ਮੋਹਰ ਲਾ ਕੇ ਦਿੰਦੇ। ਹਾਂਜੀ ਹਾਂ, ਇਹਦੇ ਤੇ ਨਹੀਂ ਮੋਹਰ ਲੱਗਦੀ ਕਿਉਂ ਪੱਕਾ ਲੋਹਾ ਹੈ, ਕਿਉਂ ਸਟੈਂਪ ਫਿਰ ਬੈਠ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਤੇ ਕੋਈ ਨਾ ਕੋਈ ਕੋਈ ਵੀ ਚੀਜ਼ ਨਿਸ਼ਾਨੀ ਲਾਉਣੀ ਅਗਲੇ ਦੀ, ਉਹ ਅਸੀਂ ਲਾ ਦਿੰਦੇ।
ਠੀਕ। ਹਾਂ, ਉਹ ਤਾਂ ਆਪਣੀ ਨਿਸ਼ਾਨੀ ਲਵਾ ਲੈਂਦੇ।
ਹਾਂਜੀ, ਉਹ ਅਗਲੇ ਦੀ ਨਾਂ ਨਾਂ ਵੀ ਲਿਖ ਦਿੰਦੇ ਇਹਦੇ ਤੇ।
ਠੀਕ ਹੈ ਜੀ, ਜੇ ਕੋਈ ਨਾਂ ਲਿਖਵਾਉਣਾ ਕੋਈ ਆਪਣੇ।
ਹਾਂ ਹਾਂ, ਕਿਸੇ ਦੇ ਵੀ ਮਾਲਕ ਨੇ ਕਿਸੇ ਨੇ ਚੀਜ਼, ਇਹਦੇ ਵੀ ਚੀਜ਼ ਜੋ ਵੀ ਨਾਂ ਪਾਉਣਾ ਉਹ ਅਸੀਂ ਲਿਖ ਕੇ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇੱਕ ਹੁਣ ਆਮ ਕਹੀ ਆ ਚੱਲਦੀ ਹੈ ਪਹਿਲਾਂ।
ਠੀਕ ਹੈ ਜੀ,
ਹਾਂਜੀ, ਇਹਦੇ ਛੁਰੀ ਲੱਗੀ ਹੋਈ ਹੈ, ਪਿੱਛੇ ਕੱਚਾ ਲੋਹਾ ਹੈ, ਮੂਹਰੇ ਛੁਰੀ ਹੈ।
ਠੀਕ ਹੈ ਜੀ,
ਇਹਦੀ ਵੀ ਗਰੰਟੀ ਦਿੰਦੇ ਆ।
ਜੀ ਠੀਕ ਹੈ ਜੀ।
ਇਹਨੂੰ ਮਿੱਟੀ ਲੱਗ ਜੇ, ਚੱਲਦੇ ਕੰਮ 'ਚ ਮਿੱਟੀ ਲੱਗਦੀ ਹੈ, ਮਿੱਟੀ ਖੜ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਮਿੱਟੀ ਜੰਮ ਜਾਂਦੀ ਉੱਤੇ।
ਜੇ ਜੰਗਾਲ ਪੈ ਕੇ ਤਾਂ ਲੱਗਣੀ ਲੱਗਣੀ।
ਹਾਂਜੀ ਹਾਂਜੀ, ਉਹ ਤਾਂ ਹੈ।
ਹਾਂ, ਜੇ ਸਾਫ਼ ਹੀ ਨਾ ਕਰਾਂਗੇ ਤੇ ਜੇ ਇਹਨੂੰ ਸਾਫ਼ ਕਰਕੇ ਰੱਖਾਂਗੇ ਤੇ ਇਹਨੂੰ ਮਿੱਟੀ ਨਹੀਂ ਲੱਗੂਗੀ, ਜਿਵੇਂ ਮਰਜ਼ੀ ਰੱਖੋ, ਐਂ ਚਮਕੂਗੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਇੱਕ ਦਾਤੀ ਕਹਿੰਦੇ ਸੀ ਤੁਹਾਨੂੰ ਆਪਾਂ ਜੀ, ਦਾਤੀ ਦਿਖਾ ਦੇ ਮਾੜਾ ਪੁੱਠੇ ਹੱਥ ਨਾਲ।
ਪੁੱਠੇ ਹੱਥ ਵਾਲੀ ਤਿਆਰ ਨਹੀਂ ਹੈਗੀ ਉਹ।
ਅੱਛਾ ਜੀ।
ਹਾਂ, ਦਿਖਾ ਦਿੰਦੇ ਹਾਂ ਤਾਂ।
ਲਓ ਬਾਈ ਜੀ, ਆਹ ਪੁੱਠੇ ਹੱਥ ਵਾਲੀ ਦਾਤੀ ਤਿਆਰ ਆ ਬਾਈ ਜੀ ਹੋਰਾਂ ਕੋਲ ਹੁਣ, ਤੇ ਚੈੱਕ ਕਰੋ ਮਾੜਾ ਜਿਹਾ, ਜੇ ਕੋਈ ਖੱਬੂ ਆ ਉਹ ਵੀ ਪੱਠੇ ਵੱਢ ਸਕਦੇ ਹੁਣ।
ਹਾਂਜੀ, ਅੱਬੂ ਦਾ ਜੀ ਹੱਸਣ ਵਾਲੀ ਗੱਲ ਤੁਹਾਨੂੰ ਦੱਸਦਾ ਮੈਂ।
ਹਾਂਜੀ ਹਾਂਜੀ
ਇੱਥੇ ਸਾਡਾ ਦੋਸਤ ਹੈ ਬੁਰਜ ਗਿੱਲ ਤੋਂ ਗੋਰਾ, ਡੇਅਰੀ ਦਾ ਕੰਮ ਕਰਦਾ, ਉਹਦਾ ਭਰਾ ਹੈ, ਉਹ ਪੱਗ ਪੁੱਠੀ ਬੰਨ੍ਹਦਾ।
ਜੀ। ਅੱਛਾ ਜੀ, ਅੱਛਾ ਜੀ,
ਉਹ ਇੱਥੇ ਆ ਕੇ ਮੈਨੂੰ ਕਹਿੰਦਾ ਬਾਈ ਦਾਤੀ ਦੇ ਦੇ ਮੈਨੂੰ।
ਠੀਕ ਹੈ ਜੀ।
ਮੈਂ ਕਿਹਾ ਯਾਰ ਅਸੀਂ ਤਾਂ ਬੰਦੇ ਦੀ ਪੱਗ ਦੇਖ ਕੇ ਦਾਤੀ ਦਿੰਦੇ ਹੁੰਦੇ ਆ।
ਅੱਛਾ ਜੀ,
ਉਹਨੂੰ ਮੈਂ ਪੁੱਠਿਆ ਤੇਰੀ ਦਾਤੀ ਫੜਾਤੀ।
ਠੀਕ ਹੈ ਜੀ।
ਉਹ ਇਹਨੂੰ ਦੇਖ ਕੇ ਐਂ ਜੀ ਕਰੀ ਜਾਵੇ, ਕਹਿੰਦਾ ਬਾਈ ਯਾਰ ਮੈਂ ਇਹਦੇ ਨਾਲ ਕਿਵੇਂ ਵੱਢੂੰਗਾ, ਕਿਉਂ ਮੈਂ ਇਸ ਪੱਗ ਤਾਂ ਪੁੱਠੀ ਬੰਨ।
ਹਾਂਜੀ ਹਾਂਜੀ,
ਕਹਿੰਦਾ ਪੱਗ ਤਾਂ ਮੈਂ ਪੁੱਠੀ ਬੰਨ ਲਓ, ਕਹਿੰਦਾ ਕੰਮ ਤਾਂ ਮੈਂ ਇਸੇ ਹੱਥ ਨਹੀਂ ਕਰਦਾ, ਕਹਿੰਦਾ ਮੈਨੂੰ ਇਹਦੇ ਵੱਲ ਕੋਈ ਦੇ। ਕਹਿੰਦਾ ਮੈਂ ਹੱਸਣ ਲੱਗ ਗਿਆ, ਮੈਂ ਇਹਦੇ ਪੱਗ ਦੇਖ ਕੇ ਦਾਤੀ ਦਿੰਦੇ ਹੁੰਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਤੇ ਮਜ਼ਾਕ ਵੀ ਬਣ ਜਾਂਦਾ ਜੀ ਕਈ ਵਾਰੀ। ਅੱਗੇ ਹੁਣ ਜ਼ਿਆਦਾਤਰ ਬਈਏ ਆਉਂਦੇ ਸੀਗੇ, ਉਹ ਪੁੱਠੇ ਹੱਥ ਨਾਲ ਕੰਮ ਕਰਦੇ ਜ਼ਿਆਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਆਪਣੇ ਪੰਜਾਬੀ ਤਾਂ ਬਹੁਤ ਘੱਟ ਹੈ ਪੁੱਠੇ ਹੱਥ ਨਾਲ ਕੰਮ ਕਰਨ ਵਾਲੇ, ਨਹੀਂ ਜ਼ਿਆਦਾਤਰ ਜਿਹੜੇ ਸੱਜੇ ਹੱਥ ਨਾਲ ਕੰਮ ਕਰਦੇ ਆ।
ਹਾਂਜੀ ਹਾਂਜੀ।
ਤੇ ਹੁਣ ਇਹ ਦਾਤੀ ਤਕਰੀਬਨ ਘੱਟ ਵਿਕਦੀ ਹੈ ਪੁੱਠੇ ਹੱਥ ਵਾਲੀ, ਕਿਉਂਕਿ ਭਈਏ ਘੱਟ ਆਉਂਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਸੱਜੇ ਹੱਥ ਨੂੰ ਜ਼ਿਆਦਾ ਚੱਲਦਾ।
ਤੇ ਹਾਂ, ਹੁਣ ਜ਼ਿਆਦਾ ਇਹ ਇਹਦੀ ਡਿਮਾਂਡ ਜ਼ਿਆਦਾ ਹੈਗੀ ਹੈ।
ਠੀਕ ਹੈ ਜੀ।
ਇਹ ਦਾਤੀ ਤਕਰੀਬਨ ਹੁਣ ਗਵਾਲੀਅਰ ਤੱਕ ਚਲੀ ਗਈ ਹੈ, ਇਧਰ ਤਾਮਿਲਨਾਡੂ ਤੱਕ ਚਲੀ ਗਈ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਆਮ ਜ਼ਿਆਦਾਤਰ ਅੰਮ੍ਰਿਤਸਰ ਦੇ ਵੱਲ ਸਾਡੀ ਡਿਮਾਂਡ ਕਾਫੀ ਹੈਗੀ ਹੈ।
ਠੀਕ ਹੈ ਜੀ।
ਅੰਮ੍ਰਿਤਸਰ, ਰਾਜਸਥਾਨ, ਹਰਿਆਣਾ, ਯੂਪੀ, ਬਿਹਾਰ ਦੇ ਵਿੱਚ ਡਿਮਾਂਡ ਤਾਂ ਬਹੁਤ ਹੈ, ਪਰ ਇਹ ਵੀ ਸਾਡੇ ਮਤਲਬ ਪਹੁੰਚ ਦਾ ਕੋਈ ਸਾਧਨ ਨਹੀਂ ਬਣ ਰਿਹਾ, ਜਿਹਦੇ ਕਰਕੇ ਵੀ ਮਤਲਬ ਸਾਡੀ ਸਪਲਾਈ ਨਾ ਹੋਣ ਕਰਕੇ ਕੰਮ ਘੱਟ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਸਪਲਾਈ ਨਾ ਹੋਣ ਕਰਕੇ, ਬਾਕੀ ਕਾਪੀ ਜ਼ਿਆਦਾ ਹੋਣ ਕਰਕੇ ਦੂਜਾ ਇਹ ਚੀਜ਼ਾਂ ਵਿਕੀ।
ਹਾਂਜੀ, ਬਾਕੀ ਕਾਪ ਕਾਪੀ ਦਾ ਕਰਕੇ ਵੀ ਜ਼ਿਆਦਾ।
ਹਾਂਜੀ।
ਬਾਕੀ ਦੋ ਨੰਬਰ ਤੇ ਅਸੀਂ ਮਤਲਬ ਲੇਬਰ ਤੋਂ ਕੰਮ ਘੱਟ ਲੈਂਦੇ ਹਾਂ।
ਠੀਕ ਹੈ, ਆਪ ਤਿਆਰ ਕਰਦੇ,
ਹਾਂ, ਜਿਹੜਾ ਕੰਮ ਹੈ ਅਸੀਂ ਤਕਰੀਬਨ ਆਪਣੇ ਹੱਥੀਂ ਤਿਆਰ ਕਰਦੇ ਹਾਂ।
ਤਸੱਲੀ ਨਾਲ ਆਪ ਤਿਆਰ ਕਰਦੇ ਹਾਂ ਜੀ।
ਹਾਂਜੀ, ਹਰ ਕੰਮ ਅਸੀਂ ਆਪ ਕਰਦੇ ਹਾਂ, ਠੀਕ ਹੈ।
ਹਾਂਜੀ, ਠੀਕ।
ਹੁਣ ਜੇ ਬਾਈ ਸਾਡੇ ਕੋਲੇ ਹੈਗਾ, ਇਹ ਘੱਟ ਤੋਂ ਘੱਟ ਸਾਡੇ ਕੋਲੇ ਬਾਰਾਂ ਤੇਰਾਂ ਸਾਲ ਤੋਂ ਕੰਮ ਕਰ ਰਿਹਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਵੀ ਮਤਲਬ ਸਾਡੇ ਜਿੰਨੇ ਹੀ ਜਾਣਦਾ।
ਠੀਕ ਹੈ ਜੀ।
ਹਾਂ, ਜੇ ਮੰਨ ਲਓ ਅਸੀਂ ਬਾਹਰ ਅੰਦਰ ਚਲੇ ਜਾਂਦੇ ਹਾਂ, ਕੋਈ ਵੀ ਕੰਮ ਹੈ, ਇਹ ਬਾਅਦ ਦੇ ਵਿੱਚ ਇਹ ਵੀ ਪੂਰਾ ਸਾਰਾ ਕੰਮ ਸੰਭਾਲਦੇ ਆ।
ਹਾਂਜੀ ਹਾਂਜੀ। ਠੀਕ ਠੀਕ ਹੈ ਜੀ। ਹਾਂਜੀ।
ਇਹ ਸਾਡੇ ਬਜ਼ੁਰਗ ਨੇ ਜੀ ਮੁਖਤਿਆਰ ਸਿੰਘ ਜੀ,
ਮੁਖਤਿਆਰ ਸਿੰਘ।
ਹਾਂ, ਜਿਨ੍ਹਾਂ ਦਾ ਨਾਂ ਦਾਤੀ ਤੇ ਚੱਲਦਾ ਹੈ, ਉਹ ਇਹ ਨੇ ਜੀ।
ਠੀਕ ਹੈ ਜੀ।
ਦਾਤੀ, ਕਹੀ, ਕਸੀਆ, ਖੁਰਪਾ, jindra ਵੱਟਾਂ ਪਾਉਣ ਵਾਲੇ, ਸੌਲੀਆਂ ਕਣਕ ਕੁੱਟਣ ਵਾਲੀਆਂ, ਗੰਢੇ ਕੁੱਟਣ ਵਾਲੀਆਂ, ਲਸਣ ਕੁੱਟਣ ਵਾਲੀਆਂ, ਖੁਰ ਖੁਰਪੇ, ਖੁਰਪੀਆਂ ਸਟੀਲ ਦੀਆਂ, ਲੋਹੇ ਦੀਆਂ, ਹਰ ਤਰ੍ਹਾਂ ਦੇ ਸੰਦ ਬਣਦੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਇਹ ਖੁਰਪੀ ਹੈ ਜੀ, ਸਟੀਲ ਦੀ ਹੈ।
ਠੀਕ ਹੈ ਜੀ।
ਹਾਂਜੀ
ਇਹ ਖੁਰਪੀ ਆ ਗਈ।
ਹਾਂਜੀ, ਇਹ ਖੁਰਪਾ ਹੈ ਜੀ।
ਆਹ ਇਹ ਖੁਰਪਾ ਜੀ।
ਹਾਂਜੀ, ਇਹ ਸਟੀਲ ਦਾ ਵੀ ਹੈ ਤੇ ਲੋਹੇ ਦਾ ਵੀ ਬਣਦਾ ਹੈ।
ਠੀਕ ਹੈ ਜੀ।
ਤੇ ਹਾਂ, ਮਤਲਬ ਅੱਜ ਕੱਲ੍ਹ ਆ ਵੀ ਲੋਹਾ ਵੀ ਮਹਿੰਗਾ ਹੀ ਹੈ, ਤੇ ਉਹ ਪਹਿਲਾਂ ਵਾਲਾ ਕੰਮ ਹੈ ਨਹੀਂਗਾ।
ਹਾਂਜੀ ਹਾਂਜੀ। ਠੀਕ।
ਹੁਣ ਪਹਿਲਾਂ ਤਾਂ ਆਪਾਂ ਮਿਹਨਤ ਘੱਟ ਸੀਗੀ, ਮਿਹਨਤ ਵੈਸੇ ਸੀਗੀ, ਹੁਣ ਇਹ ਆ ਵੀ ਹੁਣ ਸਾਡੇ ਕੋਲ ਸੰਦ ਬਣ ਗਏ, ਅਸੀਂ ਆਪਦੇ ਬਣਾ ਲਏ।
ਹਾਂਜੀ ਹਾਂਜੀ। ਮਿਹਨਤ। ਹਾਂਜੀ।
ਪਹਿਲਾਂ ਇਹ ਸਾਰਾ ਕੰਮ ਹੀ ਹੱਥੀਂ ਕਰਦੇ ਨੇ, ਇਹ ਦਸਤੇ ਵੀ ਹੱਥੀਂ ਆਰੀ ਨਾਲ ਵੱਢਦੇ, ਹੱਥ ਨਾਲ ਹੀ ਨਾਲ ਵੱਢ ਕੇ ਤਿਆਰ ਕਰਦੇ।
ਠੀਕ ਹੈ ਜੀ। ਹਾਂਜੀ ਹਾਂਜੀ। ਹੁਣ ਬਿਜਲੀ ਤੇ ਕੰਮ ਹੋ ਗਿਆ ਜੀ।
ਹੁਣ ਇਹ ਥੋੜਾ ਜਿਹਾ ਵੀ ਸੌਖਾ ਹੋ ਗਿਆ ਤੇ ਕਟਰ ਬਣ ਗਏ ਆ, ਮਿਹਨਤ ਉਨੀ ਹੋਈ ਆ।
ਹਾਂਜੀ ਹਾਂਜੀ। ਹਾਂਜੀ। ਮਿਹਨਤ ਤਾਂ, ਹਾਂਜੀ, ਮਿਹਨਤ ਤਾਂ ਹੈ ਜੀ।
ਪਹਿਲਾਂ ਪਹਿਲਾਂ ਸਮਾਨ ਸਸਤਾ ਸੀਗਾ, ਲੱਕੜ ਵੀ ਤਕਰੀਬਨ ਆਮ ਮਿਲ ਜਾਂਦੀ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੁਣ ਇਹ ਤਾਂ ਹੈ ਜੀ।
ਹੁਣ ਲੱਕੜ ਟਾਹਲੀ ਵੀ ਬਹੁਤ ਮਹਿੰਗੀ ਮਿਲਦੀ ਹੈ। ਜਿਹੜੀ ਫੱਟੀ ਅਸੀਂ ਤਕਰੀਬਨ ਲੱਕੜ ਪੰਜ ਸੌ ਨੂੰ ਕੁਇੰਟਲ ਲੈਂਦੇ ਸੀ, ਹੁਣ ਅੱਜ ਉਹ ਅਠਾਰਾਂ ਸੌ ਦੋ ਹਜ਼ਾਰ ਨੂੰ ਕੁਇੰਟਲ ਮਿਲਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਸ ਕਰਕੇ ਵੀ ਮਤਲਬ ਮਹਿੰਗਾਈ ਜ਼ਿਆਦਾ ਹੋਣ ਕਰਕੇ ਹਾਂ ਵੀ ਉਹਨਾਂ ਰੇਟ ਕੀਮਤ ਨਹੀਂ ਵਧ ਰਹੀ ਇਹਦੀ ਜਿੰਨੀ ਦਾਤੀ ਦੀ ਵਧਣੀ ਚਾਹੀਦੀ ਹੈ।
ਠੀਕ। ਮਹਿੰਗਾਈ ਜ਼ਿਆਦਾ ਹੋਣ ਕਰਕੇ। ਹਾਂਜੀ ਹਾਂਜੀ। ਹਾਂਜੀ।
ਉਹ ਵੀ ਡੁਪਲੀਕੇਸੀ ਕਰਕੇ, ਡੁਪਲੀਕੇਟ ਜ਼ਿਆਦਾ ਹੋਣ ਕਰਕੇ ਇਹਦੀ ਸਾਡੀ ਕੀਮਤ ਨਹੀਂ ਵਧ ਰਹੀ।
ਹਾਂਜੀ। ਜ਼ਿਆਦਾ ਵਿਕਣ ਕਾਰਨ ਹੋ ਗਈ।
ਹਾਂਜੀ,
ਠੀਕ। ਇੱਕ ਬਾਈ ਜੀ ਆਪਣਾ ਦਰਸ਼ਕਾਂ ਨੂੰ ਨੰਬਰ ਦੱਸ ਦਿਓ ਮਾੜਾ ਜਿਹਾ ਆਪਣੇ ਜੀ।
ਨੰਬਰ ਹੈਗਾ ਜੀ ਦੋ ਨੰਬਰ ਚੱਲਦੇ ਆ, ਇੱਕ ਛੋਟੇ ਭਾਈ ਕੋਲ ਚੱਲਦਾ, ਇੱਕ ਮੇਰੇ ਕੋਲ ਚੱਲਦਾ।
ਠੀਕ ਹੈ ਜੀ।
ਮੇਰਾ ਨਾਮ ਚਰਨਜੀਤ ਸਿੰਘ ਹੈ।
ਹਾਂਜੀ।
ਮੇਰੇ ਕੋਲ ਨੰਬਰ ਚੱਲਦਾ ਜੀ ਨੱਬੇ ਚਾਰ ਦਸ ਇਕਤਾਲੀ ਨੌਂ ਤੇਤੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਛੋਟੇ ਭਾਈ ਕੋਲੇ ਪਰਮਜੀਤ ਸਿੰਘ, ਉਹਦਾ ਨਾਮ ਪੰਮਾ ਕਹਿੰਦੇ ਨੇ ਪਿਆਰ ਨਾਲ ਸਾਰੇ।
ਠੀਕ ਹੈ ਜੀ।
ਤੇ ਉਹਦੇ ਕੋਲੇ ਨੰਬਰ ਚੱਲਦਾ ਅਠਾਨਵੇਂ ਸੱਤ ਪੱਚੀ ਤਰਵੰਜਾ ਛੇ ਪੰਤਾਲੀ।
ਠੀਕ। ਠੀਕ ਹੈ ਜੀ।
ਕਿਸੇ ਵੀ ਸੰਦ ਦੀ ਜ਼ਰੂਰਤ ਹੈ, ਤੁਸੀਂ ਇਹ ਫੋਨ ਨੰਬਰ ਤੇ ਫੋਨ ਕਰਕੇ ਇੱਕ ਦਿਨ ਪਹਿਲਾਂ ਜਾਂ ਦੋ ਦਿਨ ਪਹਿਲਾਂ ਕਰਕੇ ਦੱਸ ਸਕਦੇ ਹੋ ਤੇ ਜਦੋਂ ਵੀ ਆਉਣਾ ਤੁਹਾਨੂੰ ਸਮਾਨ ਤਿਆਰ ਮਿਲੇਗਾ।
ਹਾਂਜੀ। ਠੀਕ। ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਠੀਕ ਹੈ।